ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਲੇਡੀਜ਼ ਕੋਟੀ ਤੇ ਤੇ ਬੱਚਿਆਂ ਦੀ ਕੋਟੀ ਤੇ ਆਪਾਂ ਇਹ ਵਾਲਾ ਡਿਜ਼ਾਈਨ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਇਹ ਬਣ ਜਾਂਦਾ ਹੈ। ਉਲਟੀਆਂ ਸਿੱਧੀਆਂ ਸਲਾਈਆਂ ਬਣਦੀਆਂ ਨੇ, ਦੋ ਸਲਾਈਆਂ ਵਿੱਚ ਸਿਰਫ ਡਿਜ਼ਾਈਨ ਬਣੇਗਾ। ਚਾਰ ਸਲਾਈਆਂ ਦਾ ਟੋਟਲ ਇਹ ਡਿਜ਼ਾਈਨ ਆ, ਸੌਰੀ, 6 ਸਲਾਈਆਂ ਦਾ ਡਿਜ਼ਾਈਨ ਆ। 6 ਸਲਾਈਆਂ ਦੇ ਵਿੱਚ ਬਣ ਕੇ ਰਿਪੀਟ ਹੋ ਜਾਂਦਾ ਹੈ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੁਸੀਂ ਇਸ ਨੂੰ ਕਿਸੇ ਵੀ ਲੇਡੀਜ਼ ਪ੍ਰੋਜੈਕਟ ਤੇ ਜਾਂ ਬੱਚਿਆਂ ਦੀ ਕੋਟੀ ਸਵੈਟਰ ਤੇ ਪਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਇਸ ਨੂੰ ਬਣਾਉਣ ਦੇ ਵਾਸਤੇ 10-10 ਦੇ ਹਿਸਾਬ ਨਾਲ ਕੁੰਡੇ ਪੈਣਗੇ। 10-10 ਦੇ ਹਿਸਾਬ ਨਾਲ ਕੁੰਡੇ ਪਾ ਕੇ ਤਿੰਨ ਕੁੰਡੇ ਅਸੀਂ ਵਾਧੂ ਪਾ ਲੈਣੇ ਆ। ਇਹ ਦੋਨੋਂ ਪਾਸੇ ਇੱਕ ਇੱਕ ਕੁੰਡਾ ਤੇ ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਇਸ ਤਰੀਕੇ ਦੇ ਨਾਲ ਆਪਾਂ ਕੁੰਡੇ ਪਾ ਲਾਂਗੇ ਤੇ ਡਿਜ਼ਾਈਨ ਜਿਹੜਾ ਸਾਡਾ ਬਿਲਕੁਲ ਪੂਰਾ ਆ ਜਾਏਗਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ। ਤੇ ਡਿਜ਼ਾਈਨ ਆਪਾਂ ਜਿਹੜਾ ਸਿੱਧੀ ਸਾਈਡ ਤੋਂ ਬਣਾਉਣਾ ਸ਼ੁਰੂ ਕਰਾਂਗੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਸਭ ਤੋਂ ਪਹਿਲਾਂ ਸਿੱਧੇ ਪਾਸਿਓਂ ਜਿਹੜੀ ਪੂਰੀ ਸਿਲਾਈ ਆ ਉਹ ਸਿੱਧੀ ਸਿੱਧੀ ਬਣੇਗੀ। ਜੇ ਤੁਸੀਂ ਲੇਡੀਜ਼ ਕੋਟੀ ਸਵੈਟਰ ਤੇ ਬਣਾ ਰਹੇ ਜੇ ਤੇ ਨੀਚੇ ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਵਾਲੇ ਜਿਹੜੇ ਆ ਉਹ ਕੁੰਡੇ ਵੀ ਪਾ ਸਕਦੇ ਜੇ। ਜੇ ਤੁਸੀਂ ਇਸ ਤਰ੍ਹਾਂ ਦੇ ਕੁੰਡੇ ਪਾਉਣੇ ਸਿੱਖਣੇ ਚਾਹੁੰਦੇ ਜੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਕਈ ਬਿਗਨਰ ਜਿਹੜੀਆਂ ਮੇਰੀਆਂ ਭੈਣਾਂ ਆ, ਬੱਚੇ ਜਿਹੜੇ ਨਵੀਂ ਨਵੀਂ knitting ਸਿੱਖਦੇ ਆ, ਉਹਨਾਂ ਨੂੰ ਇਸ ਤਰ੍ਹਾਂ ਦੇ ਡਿਜ਼ਾਈਨ ਵਾਲੇ ਕੁੰਡੇ ਨਹੀਂ ਪਾਉਣੇ ਆਉਂਦੇ। ਜਿਨ੍ਹਾਂ ਨੂੰ ਵੀ ਇਹ ਕੁੰਡੇ ਨਹੀਂ ਪਾਉਣੇ ਆਉਂਦੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਇਹ ਵਾਲੇ ਕੁੰਡੇ ਪਾਉਣ ਦੀ ਵੀਡੀਓ ਜਿਹੜੀ ਆ ਉਹ ਜ਼ਰੂਰ ਬਣਾਵਾਂਗੀ। ਸੌਰੀ। ਇਸ ਤਰ੍ਹਾਂ ਕਰਕੇ ਆਪਾਂ ਪੂਰੀ ਸਿਲਾਈ ਜਿਹੜੀ ਆ ਸਿੱਧੀ ਸਿੱਧੀ ਬਣਾ ਲੈਣੀ ਹੈ। ਸਿੱਧੇ ਪਾਸਿਓਂ ਡਿਜ਼ਾਈਨ ਦੀ ਪਹਿਲੀ ਸਿਲਾਈ ਆ ਪੂਰੀ ਸਿੱਧੀ ਸਿੱਧੀ ਬਣੇਗੀ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਪਹਿਲੀ ਸਿਲਾਈ ਸਿੱਧੀ ਸਿੱਧੀ ਬਣ ਗਈ। ਹੁਣ ਅਸੀਂ ਉਲਟੀ ਸਿਲਾਈ ਦੂਸਰੇ ਪਾਸਿਓਂ, ਉਲਟੇ ਪਾਸਿਓਂ ਪੂਰੀ ਉਲਟੀ ਉਲਟੀ ਬਣਾਵਾਂਗੇ। ਡਿਜ਼ਾਈਨ ਵੀ ਉਲਟੇ ਪਾਸੇ ਤੋਂ ਹੀ ਸ਼ੁਰੂ ਹੋਏਗਾ। ਪੂਰੀ ਸਿਲਾਈ ਆਪਾਂ ਉਲਟੀ ਉਲਟੀ ਬਣਾ ਲੈਣੀ ਹੈ। ਤੇ ਤੁਸੀਂ ਇਸ ਡਿਜ਼ਾਈਨ ਨੂੰ ਕਿਸੇ ਵੀ ਕਲਰ ਤੇ ਬਣਾਓਗੇ ਤੇ ਬਹੁਤ ਹੀ ਪਿਆਰਾ ਲੱਗੇਗਾ ਡਿਜ਼ਾਈਨ ਇਹ। ਲਾਈਟ, ਡਾਰਕ, ਹਰ ਇੱਕ ਸ਼ੇਡ ਤੇ ਵਾਲਾ ਡਿਜ਼ਾਈਨ ਜਿਹੜਾ ਉੱਠ ਜਾਏਗਾ। ਹੁਣ ਦੋ ਸਲਾਈਆਂ ਆਪਾਂ ਬਣਾ ਲਈਆਂ, ਇੱਕ ਸਿੱਧੀ ਔਰ ਉਲਟੀ। ਹੁਣ ਸਿੱਧੇ ਪਾਸਿਓਂ ਫਿਰ ਆਪਾਂ ਸਿੱਧੀ ਸਿਲਾਈ ਇੱਕ ਬਣਾਵਾਂਗੇ, ਫਿਰ ਉਲਟੇ ਪਾਸਿਓਂ ਡਿਜ਼ਾਈਨ ਸ਼ੁਰੂ ਹੋਏਗਾ। ਤੀਸਰੀ ਸਿਲਾਈ ਜਿਹੜੀ ਸਿੱਧੇ ਪਾਸਿਓਂ ਉਹ ਵੀ ਪੂਰੀ ਸਿੱਧੀ ਸਿੱਧੀ ਬਣਾ ਲੈਣੀ।
ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਬੜੀ ਜਲਦੀ ਜਲਦੀ ਬਣ ਕੇ ਆਏਗਾ। ਥੋੜਾ ਉੱਭਰ ਕੇ ਵੀ ਆਉਂਦਾ ਹੈ ਡਿਜ਼ਾਈਨ ਬਣਿਆ ਹੋਇਆ, ਬਹੁਤ ਪਿਆਰਾ ਲੱਗਦਾ ਹੈ। ਸਿੱਧੇ ਪਾਸਿਓਂ ਆਪਾਂ ਹੁਣ ਜਿਹੜੀ ਤੀਜੀ ਸਿਲਾਈ ਆ ਇਹ ਪੂਰੀ ਸਿੱਧੀ ਸਿੱਧੀ ਬਣਾ ਲਈ ਆ। ਹੁਣ ਅਸੀਂ ਆ ਗਏ ਹਾਂ ਉਲਟੇ ਪਾਸੇ ਚੌਥੀ ਸਿਲਾਈ ਤੇ। ਚੌਥੀ ਸਿਲਾਈ ਤੇ ਸਾਡਾ ਡਿਜ਼ਾਈਨ ਜਿਹੜਾ ਉਹ ਸ਼ੁਰੂ ਹੋਏਗਾ। ਵੇਖੋ ਕਿਸ ਤਰ੍ਹਾਂ ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ, 1 ਤੇ 2, ਦੋ ਕੁੰਡੇ ਉਲਟੇ ਬਣਾ ਲਏ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, 7 ਕੁੰਡਿਆਂ ਨੂੰ ਦੋ ਦੋ ਵਲ ਮਾਰਾਂਗੇ, 1 ਤੇ 2, ਇਸ ਤਰ੍ਹਾਂ ਕਰਕੇ ਆਪਾਂ 7 ਵਾਰ ਕਰਨਾ ਹੈ। 1 ਤੇ 2, 1 2, ਫਿਰ 1 2, ਇਸ ਤਰ੍ਹਾਂ ਕਰਕੇ ਆਪਾਂ 7 ਵਾਰ ਕਰਨਾ ਹੈ। 4 ਵਾਰ ਹੋ ਗਿਆ ਹੈ, 5 ਵਾਰ, 6 ਵਾਰ, 7 ਵਾਰ। ਦੋ ਕੁੰਡੇ ਪਹਿਲਾਂ ਉਲਟੇ ਬਣਾ ਲਏ ਆ, ਫਿਰ 7 ਕੁੰਡਿਆਂ ਨੂੰ ਦੋ ਦੋ ਵਲ ਪਾ ਲਏ ਆ। ਅੱਗੇ ਹੁਣ ਇੱਕ ਕੁੰਡਾ ਉਲਟਾ। ਬਸ ਪੂਰੀ ਸਿਲਾਈ ਦੇ ਵਿੱਚ ਆਪਾਂ ਇਹੀ ਜਿਹੜੇ ਆ 10 ਕੁੰਡੇ ਰਿਪੀਟ ਕਰਨੇ ਆ। ਫਿਰ ਅੱਗੇ ਦੋ ਕੁੰਡੇ ਉਲਟੇ ਬਣਾਵਾਂਗੇ। ਇੱਥੇ ਸੈਂਟਰ ਦੇ ਵਿੱਚ ਸਾਡੇ ਤਿੰਨ ਤਿੰਨ ਕੁੰਡੇ ਉਲਟੇ ਆ ਜਾਣਗੇ। ਹੁਣ ਫਿਰ 7 ਕੁੰਡਿਆਂ ਨੂੰ ਵਲ ਪਾਉਣੇ ਆ, 1 2 3 4 5 6 ਤੇ 7। 7 ਬਣਾ ਲਏ। ਇੱਕ ਕੁੰਡਾ ਫੇਰ ਉਲਟਾ ਤੇ ਇਹ ਵਾਲਾ ਇੱਕ ਕੁੰਡਾ ਜਿਹੜਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਆਪਾਂ, ਕਿਉਂਕਿ ਇੱਧਰਲੀ ਸਾਈਡ ਤੇ ਵੀ ਦੋ ਕੁੰਡੇ ਉਲਟੇ ਬਣਾਏ ਸੀ, ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਸਿੱਧਾ ਬਣਾ ਲੈਣਾ ਹੈ। ਚੌਥੀ ਸਿਲਾਈ ਬਣ ਗਈ ਡਿਜ਼ਾਈਨ ਦੀ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਜਿਹੜੇ ਉਲਟੇ ਬਣਾਏ ਸੀ ਉਧਰੋਂ ਇੱਧਰ ਸਾਈਡ ਤੋਂ ਆਪਾਂ ਸਿੱਧੇ ਬਣਾ ਲੈਣੇ ਆ। ਹੁਣ ਕੀ ਕਰਨਾ ਹੈ, 7 ਕੁੰਡਿਆਂ ਨੂੰ ਲੂਜ਼ ਕਰਨਾ, 1 2 3 4 5 6 ਤੇ 7। 7 ਕੁੰਡਿਆਂ ਨੂੰ ਲੂਜ਼ ਕਰਕੇ ਇੱਧਰ ਵਾਲੀ ਸਿਲਾਈ ਤੇ ਫਿਰ ਆਪਾਂ ਪਾ ਲੈਣਾ ਵਾ। ਹੁਣ ਆਪਾਂ 1 2 3 4 ਕੁੰਡੇ ਜਿਹੜੇ ਇਸ ਤਰ੍ਹਾਂ ਕਰਕੇ ਲੈਣੇ ਆ। ਵੇਖੋ ਇੰਝ ਕਰਕੇ 4 ਕੁੰਡੇ ਲੈਣੇ ਆ, ਫਿਰ ਇਹਨਾਂ ਦਾ ਮੂੰਹ ਘੁਮਾ ਕੇ ਇਹਨਾਂ ਨੂੰ ਇੱਧਰ ਵਾਲੀ ਸਾਈਡ ਤੇ ਕਰ ਦੇਣਾ। ਹੁਣ ਆਪਾਂ 4 ਕੁੰਡੇ ਆਹ ਵਾਲੇ ਆ ਤੇ 3 ਕੁੰਡੇ ਅਗਲੇ ਆ। ਇਹਨਾਂ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਇਕੱਠੇ ਉਣਨਾ ਤੇ ਇਹਨਾਂ ਤੋਂ 7 ਕੁੰਡੇ ਬਣਾਉਣੇ ਆ। ਵੇਖੋ ਕਿਸ ਤਰ੍ਹਾਂ, ਇੱਕ ਹੋ ਗਿਆ, ਫਿਰ ਵਲ ਪਾਵਾਂਗੇ 2, ਫਿਰ 3, ਫਿਰ ਵਲ ਪਾਵਾਂਗੇ 4, ਇੱਕ ਵਾਰ ਉਣਾਂਗੇ 5, ਫਿਰ ਵਲ ਪਾਵਾਂਗੇ 6 ਤੇ ਇੱਕ ਵਾਰ ਉਣਾਂਗੇ 7। ਇਸ ਤਰ੍ਹਾਂ ਕਰਕੇ ਅਸੀਂ 7 ਤੋਂ ਫਿਰ 7 ਕੁੰਡੇ ਜਿਹੜੇ ਆ ਉਹ ਬਣਾ ਲਏ ਆ। ਹੁਣ 3 ਕੁੰਡੇ ਸਿੱਧੇ ਬਣਾਵਾਂਗੇ, 1, 2, 3। 3 ਕੁੰਡੇ ਸਿੱਧੇ ਬਣਾ ਲਏ। ਹੁਣ ਫਿਰ ਇਹਨਾਂ ਨੂੰ ਲੂਜ਼ ਕਰਾਂਗੇ, 1, 2, 3, 4, 5, 6 ਤੇ 7। ਸੱਤਾਂ ਕੁੰਡਿਆਂ ਨੂੰ ਆਪਾਂ ਇੱਧਰ ਪਾ ਲੈਣਾ ਵਾ। ਫਿਰ ਇਹਦੇ ਵਿੱਚੋਂ 4 ਕੁੰਡੇ ਇਸ ਤਰ੍ਹਾਂ ਕਰਕੇ ਆਪਾਂ ਲੈ ਲੈਣੇ ਆ ਤੇ ਇਹਨਾਂ ਦਾ ਮੂੰਹ ਇੱਧਰ ਵਾਲੀ ਸਾਈਡ ਨੂੰ ਕਰਕੇ ਫਿਰ 7 ਕੁੰਡਿਆਂ ਤੋਂ ਆਪਾਂ 7 ਕੁੰਡੇ ਬਣਾਉਣੇ ਆ। ਇੱਕ ਵਲ ਪਾਤਾ, 2 ਹੋ ਗਏ, ਇੱਕ ਵਾਰ ਉਣ ਲਿਆ, 3 ਹੋ ਗਏ, ਫਿਰ ਵਲ ਪਾਇਆ, 4 ਹੋ ਗਏ, ਇੱਕ ਵਾਰ ਉਣ ਲਿਆ, 5 ਹੋ ਗਏ, ਇੱਕ ਵਾਰੀ ਵਲ ਪਾਵਾਂਗੇ ਤੇ ਇੱਕ ਵਾਰ ਫੇਰ ਉਣਾਂਗੇ ਤੇ 7 ਹੋ ਗਏ। ਇਸ ਤਰ੍ਹਾਂ ਕਰਕੇ 7 ਤੋਂ ਸਾਡੇ 7 ਕੁੰਡੇ ਬਣ ਗਏ। ਹੁਣ 2 ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ, ਲਾਸਟ ਵਾਲਾ ਜਿਹੜਾ ਐਗਜ਼ਿਟ ਹੈ ਉਹਨੂੰ ਵੀ ਸਿੱਧਾ ਬਣਾ ਲੈਣਾ। ਪੰਜਵੀਂ ਸਿਲਾਈ ਬਣ ਗਈ। ਹੁਣ ਛੇਵੀਂ ਸਿਲਾਈ ਡਿਜ਼ਾਈਨ ਦੀ ਵੇਖੋ ਆਪਾਂ ਕਿਸ ਤਰ੍ਹਾਂ ਬਣਾਉਣੀ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿਛਲੇ ਪਾਸੇ ਕਰਾਂਗੇ, ਸਾਰੇ ਕੁੰਡੇ ਜਿਹੜੇ ਆ ਸਿੱਧੇ ਬਣਾਵਾਂਗੇ। ਇਹ ਵਾਲੇ 7 ਕੁੰਡੇ ਤੁਸੀਂ ਧਿਆਨ ਨਾਲ ਬਣਾ ਲੈਣੇ ਆ, ਕੋਈ ਕੁੰਡਾ ਘੱਟ ਵੱਧ ਨਾ ਜਾਵੇ, ਪੂਰੇ 7 ਦੇ 7 ਰਹਿਣ। ਤੁਸੀਂ ਗਿਣਤੀ ਕਰ ਲੈਣੀ ਆ ਕਿ ਸਾਡੇ 7 ਕੁੰਡੇ ਜਿਹੜੇ ਪੂਰੇ ਬਣ ਰਹੇ ਆ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਹੀ ਕੁੰਡੇ ਜਿਹੜੇ ਆ ਉਹ ਸਿੱਧੇ ਬਣਾ ਲੈਣੇ। ਸਾਰੇ ਕੁੰਡੇ ਆਪਾਂ ਸਿੱਧੇ ਸਿੱਧੇ ਬਣਾ ਲੈਣੇ। ਉਲਟੇ ਪਾਸਿਓਂ ਛੇਵੀਂ ਸਿਲਾਈ ਬਣ ਰਹੀ ਆ। 6 ਸਿਲਾਈਆਂ ਦਾ ਹੀ ਟੋਟਲ ਡਿਜ਼ਾਈਨ ਆ। 6 ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਵਾ ਸਾਡਾ ਇਸ ਤਰੀਕੇ ਦੇ ਨਾਲ ਬਣ ਕੇ ਆਉਂਦਾ ਆ। ਬਹੁਤ ਹੀ ਪਿਆਰਾ ਲੱਗਦਾ ਹੈ। ਜਦੋਂ ਆਪਾਂ ਅੱਗੇ ਤੋਂ ਅੱਗੇ ਇਸ ਡਿਜ਼ਾਈਨ ਨੂੰ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣਦਾ ਜਾਂਦਾ ਹੈ, ਬਹੁਤ ਹੀ ਪਿਆਰਾ ਲੱਗਦਾ ਹੈ। ਵੇਖੋ, ਇਹਨੂੰ ਆਪਾਂ ਲੇਡੀਜ਼ ਕੋਟੀ ਤੇ, ਬੱਚਿਆਂ ਦੀ ਕੋਟੀ ਤੇ ਕਿਤੇ ਵੀ ਪਾ ਸਕਦੇ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ ਤੇ ਕਿਸੇ ਵੀ ਕਲਰ ਤੇ ਪਾ ਸਕਦੇ ਹਾਂ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ, ਵੀਡੀਓ ਪਸੰਦ ਆਈ ਹੈ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।